ਦੇਖੋ, ਜਿਹੜਾ ਵੀ ਬੰਦਾ ਕੋਈ ਅਪਰਾਧੀ ਹੈ, ਉਹ 'ਤੇ ਪਰਚਾ ਹੋਣਾ ਚਾਹੀਦਾ ਤੇ ਬੜਾ ਅੱਛਾ ਫੈਸਲਾ ਸਰਕਾਰ ਦਾ, ਤੇ ਸਰਕਾਰ ਨੂੰ ਹੁਣ ਪ੍ਰੋਪਰ ਜਿਹੜੇ ਉਹਦੇ ਪੁਖਤਾ ਸਬੂਤ ਹੱਥ ਲੱਗੇ ਆ। ਮਗਰਮੱਛਾਂ ਨੂੰ ਫੜਨਾ ਚਾਹੀਦਾ ਜੀ, ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕੀਤਾ। ਬਹੁਤ ਅੱਛੀ ਗੱਲ ਹੈ, ਲੋਕਾਂ ਨੂੰ ਇਸ ਗੱਲ ਦੀ ਹਮੇਸ਼ਾ ਤੋਂ ਵੇਟ ਰਹੀ ਹੈ।
ਸਰਕਾਰ ਵੱਲੋਂ ਬਿਕਰਮ ਮਜੀਠੀਆ ਦੇ ਜਿਹੜਾ ਵਿਜੀਲੈਂਸ ਦਾ ਜਿਹੜਾ ਕੇਸ ਉਹ ਵੀ ਹੋਇਆ, ਉਹ ਤੋਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਵੀ ਬੰਦਾ ਕੋਈ ਅਪਰਾਧੀ ਹੈ, ਉਹ 'ਤੇ ਪਰਚਾ ਹੋਣਾ ਚਾਹੀਦਾ, ਪਹਿਲਾਂ ਹੀ ਹੋ ਜਾਣਾ। ਉਹ ਤਾਂ ਕਦੋਂ ਦੀ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਤੇ ਬੜਾ ਅੱਛਾ ਫੈਸਲਾ ਸਰਕਾਰ ਦਾ, ਤੇ ਸਰਕਾਰ ਨੂੰ ਹੁਣ ਪ੍ਰੋਪਰ ਜਿਹੜੇ ਉਹਦੇ ਪੁਖਤਾ ਸਬੂਤ ਹੱਥ ਲੱਗੇ ਆ, ਉਹ 'ਤੇ ਲਗਾਤਾਰ ਸਰਕਾਰ ਜਾਂਚ ਕਰ ਰਹੀ ਸੀ। ਤੇ
ਕੀ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਜਿਹੜੇ ਮਗਰਮੱਛ ਫੜੇ ਜਾ ਸਕਦੇ ਆ?
ਕੋਈ ਹੋਰ ਵੀ
ਮਗਰਮੱਛਾਂ ਨੂੰ ਫੜਨਾ ਚਾਹੀਦਾ ਜੀ, ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਡੈਫੀਨੇਟਲੀ ਉਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੀਆਂ ਵੀ ਗੱਲਾਂ ਆਮ ਆਦਮੀ ਪਾਰਟੀ ਕਹਿ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਹਨਾਂ ਤੇ ਸਰਕਾਰ ਹੁਣ ਐਕਸ਼ਨ ਲੈ ਰਹੀ ਹੈ, ਬਹੁਤ ਅੱਛੀ ਗੱਲ ਹੈ। ਲੋਕਾਂ ਨੂੰ ਇਸ ਗੱਲ ਦੀ ਹਮੇਸ਼ਾ ਤੋਂ ਵੇਟ ਰਹੀ ਹੈ ਤੇ ਜਿਹੜਾ ਸਰਕਾਰ ਨੇ ਹੁਣ ਇਹ ਐਕਸ਼ਨ ਲਿਆ ਤੇ ਸ਼ਲਾਘਾਯੋਗ ਹੈ, ਲੋਕ ਇਸ ਨਾਲ ਰਾਹਤ ਮਹਿਸੂਸ ਕਰਦੇ।
ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਆਗੂ ਕਹਿ ਰਹੇ ਆ ਕਿ ਟਾਰਗੇਟ ਕੀਤਾ ਜਾ ਰਿਹਾ
ਤੁਹਾਡੇ ਕੋਲ ਖਰੜ ਹਲਕੇ ਦੀ,
ਇਹ ਤਾਂ ਕਹਿੰਦੇ ਹੁੰਦੇ ਨੇ, ਇਹ ਤਾਂ ਕਹਿਣ ਦੇ ਤਾਂ ਲੋਕਾਂ ਦੀ ਗੱਲ ਹੈ, ਇਹ ਤਾਂ ਕਹਿਣਗੇ ਲੋਕ।
ਮਜੀਠੀਆ ਸਾਹਿਬ ਨੂੰ।
ਇਹ ਤਾਂ ਚੀਜ਼ਾਂ ਤੁਸੀਂ ਕਿਸੇ ਪਾਰਟੀ ਦਾ ਫੜ ਲਓ ਵੀ ਸਾਨੂੰ ਟਾਰਗੇਟ ਕੀਤਾ, ਜੇ ਨਹੀਂ ਫੜਾਂਗੇ ਫਿਰ ਕਹਿਣਗੇ ਫੜਦੇ ਨਹੀਂ ਲਓ। ਹੁਣ ਇਹਨਾਂ ਨੇ ਉਹ ਪਹਿਲਾਂ ਗੱਲਾਂ ਕੀਤੀਆਂ ਸੀ, ਹੁਣ ਇਹ ਉਹ ਗ੍ਰਿਫਤਾਰੀ ਨਹੀਂ ਕਰ ਰਹੇ। ਗ੍ਰਿਫਤਾਰੀ ਕਰਾਂਗੇ ਤਾਂ ਉਹ ਪਾਰਟੀ ਤਾਂ ਕਹੂਗੀ ਵੀ ਇਹਨਾਂ ਨੂੰ ਟਾਰਗੇਟ ਕੀਤਾ। ਹਾਂਜੀ
ਬੇਅਦਬੀ ਦਾ ਮੁੱਦਾ ਬੜਾ ਸੰਗੀਨ ਸੀ ਜੋ ਚੱਲ ਰਿਹਾ ਸੀ, ਤੇ ਉਸ ਨੂੰ ਲੈ ਕੇ ਵੀ ਜਿਹੜੇ ਹੁਣ ਕਾਨੂੰਨ ਬਣਾਏ ਜਾ ਰਹੇ ਆ ਜੀ, ਕੀ ਕਹੋਗੇ?
ਬਿਲਕੁਲ ਜੀ, ਜੋ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਇਹਦੇ 'ਤੇ ਕਾਰਵਾਈ ਆਪਣੀ ਲੀਗਲ ਕਾਰਵਾਈ ਕਰ ਰਹੇ ਆ, ਲੰਬੇ ਸਮੇਂ ਤੋਂ ਇਸ ਚੀਜ਼ ਉੱਪਰ ਲੱਗੇ ਹੋਏ ਆ। ਲੋਕਾਂ ਨੂੰ ਉਮੀਦ ਹੈ ਪੂਰੀ ਇਸ ਚੀਜ਼ 'ਤੇ ਅੱਛਾ ਰਿਜ਼ਲਟ ਆਊਗਾ। ਹਾਂਜੀ,
ਤੁਹਾਡੇ ਕੋਲ ਹਲਕਾ ਖਰੜ ਦੀ ਜ਼ਿੰਮੇਵਾਰੀ, ਕਿੰਨਾ ਕੁ ਨਸ਼ਾ ਲੱਗਦਾ ਵੀ ਬੰਦ ਹੋ ਚੁੱਕਿਆ?
ਦੇਖੋ, ਬਹੁਤ ਵੱਡਾ ਫਰਕ ਪਿਆ। ਪਿੰਡਾਂ 'ਚ ਆਪਾਂ ਜਾਂਦੇ ਹਾਂ, ਹੁਣ ਅੱਗੇ ਵੀ ਸਾਡੀ ਜਿਹੜੀ ਮੁਹਿੰਮ ਆ ਅਸੀਂ ਕੰਟੀਨਿਊ ਕਰ ਰਹੇ ਹਾਂ 11 ਤਰੀਕ ਤੋਂ, ਤੇ ਤੁਸੀਂ ਵੀ ਇਹ ਸਾਰੀਆਂ ਚੀਜ਼ਾਂ ਨੂੰ ਦੇਖਿਆ ਹੋਣਾ ਵੀ ਬਹੁਤ ਬੜੀ ਠੱਲ ਪਈ ਹੈ। ਪਿੰਡਾਂ ਦੇ ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀਗੇ ਤੇ ਉਹਨਾਂ ਦੇ ਵਿੱਚ ਵੀ ਬੜਾ ਵੱਡਾ ਜਿਹੜਾ ਇਹਦਾ ਅਸਰ ਹੋਇਆ। ਤੇ ਮੈਂ ਤਾਂ ਆਪਣੇ ਵੱਲੋਂ ਇੱਕ ਇਹ ਰਾਏ ਪੇਸ਼ ਕਰੂੰਗੀ ਕਿ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ, ਨਸ਼ਾ ਕਰਦਾ ਫੜਿਆ ਜਾਂਦਾ, ਚਾਹੇ ਉਹ ਯੂਜ਼ਰ ਹੈ ਚਾਹੇ ਉਹ ਡੀਲਰ ਹੈ, ਹਰ ਮਹੀਨੇ 2 ਸਾਲ ਉਹਦਾ ਡੋਪ ਟੈਸਟ ਹੋਣਾ ਚਾਹੀਦਾ ਕਿ ਦੁਬਾਰਾ ਕਰ ਤਾਂ ਨਹੀਂ ਰਿਹਾ ਕਿਤੇ ਕਿਉਂਕਿ ਇਹ ਕਈ ਦੇਸ਼ਾਂ ਦੇ ਵਿੱਚ ਇੱਦਾਂ ਦੇ ਜਿਹੜੇ ਕਾਨੂੰਨ ਉਹ ਬਣਾਏ ਗਏ ਨੇ, ਹਰ ਮਹੀਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ 2 ਸਾਲ ਦੇ ਲਈ, ਅਤੇ ਜਦੋਂ ਡੋਪ ਟੈਸਟ ਹੋਊਗਾ ਆਪਣੇ ਆਪ ਨਸ਼ਾ ਛੱਡ ਜਾਣਗੇ।
ਇੱਕ ਸੜਕਾਂ ਦੀ।